ਉਹ ਬ੍ਰੇਕ ਲਾਉਂਦਾ ਸੀਗਾ ਹੋਰ ਵੀ।
ਅੱਛਾ, ਅੱਗੇ ਖੱਡਾ ਸੀ ਤੇ ਉਹਦੇ ਕਰਕੇ ਬ੍ਰੇਕ।
ਹਾਂਜੀ।
ਚਲੋ ਤਾਂ।
ਬਾਕੀ ਸਾਰਾ ਹੀ ਟਰੈਕਟਰ ਟੁੱਟ ਗਿਆ ਭਾਰ ਪੁਲ ਦੇ ਉੱਪਰ, ਉਹ ਵੀ ਟਰਾਲੀ ਨੇ ਇਹ ਟੁੱਟਿਆ ਨਾ। ਉਹ ਜੀ ਇੰਨੇ ਭਾਰ ਨਾਲ ਐਕਸਲ ਟੁੱਟਾ ਟਰੈਕਟਰ ਦਾ, ਤੇ ਜੇ ਟਰੈਕਟਰ ਥੋੜਾ ਜਿਹਾ ਇੱਧਰ ਚਲੇ ਜਾਂਦਾ ਤੇ ਡਰਾਈਵਰ ਤੇ ਬਿਲਕੁਲ ਨਹੀਂ ਬਚਣਾ, ਹੋਰ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ। ਬ੍ਰੇਕ ਤੋਂ ਥੱਲੇ ਗਿਰਨਾ, ਟੁੱਟਣ ਡਿੱਗਣਾ ਸੀ ਨਹੀਂ।
ਆਹ ਵੇ ਟਰਾਲੀ ਪਹਿਲਾਂ ਜੀ ਢੋਥ ਢਿਲਵਾਂ ਤੋਂ ਲੰਘ ਕੇ ਆਈ ਨਾਕੇ ਦੇ ਉੱਤੋਂ, ਨਾ ਤੇ ਉਹਨਾਂ ਨੇ ਰਾਹ 'ਚ ਰੋਕਿਆ। ਮੇਰੇ ਹਿਸਾਬ ਨਾਲ ਦੋ ਟਰਾਲਿਆਂ ਦਾ ਮਾਲ ਆ ਤੇ ਦਰਿਆ ਦੇ ਉੱਤੇ ਵੀ ਨਾਕਾ ਵਾ।
ਦਰਿਆ ਦੇ ਨਾਕਾ, ਦਰਿਆ ਦੇ ਵੀ ਨਾਕਾ ਬਾਅਦ ਚ।
ਤੇ ਆਹ ਟਾਇਰ ਵੇਖੋ ਜੀ, ਕਿੱਡੀ ਜ਼ੋਰ ਦੀ ਉਹਨੇ ਬ੍ਰੇਕ ਮਾਰੀ ਹੋਊਗੀ, ਸਾਰੇ ਟਾਇਰ ਘਸੇ ਆ। ਤੇ ਇਹੋ ਜੇ ਥੱਲੇ ਚੱਲ ਜਾਂਦਾ ਤੇ ਡਰਾਈਵਰ ਦਾ ਕੀ ਬਣਦਾ? ਲਾਗੋਂ ਵੇਖ ਲਓ, ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ, ਉਹਦਾ ਕਿੱਡਾ ਨੁਕਸਾਨ ਹੋਣਾ ਸੀ। ਤੇ ਜੇ ਜਾਂ ਉਹਦੇ ਉਹਦੀ ਜਾਨ ਵੀ ਜਾ ਸਕਦੀ ਸੀ।
ਜਾਨ ਵੀ ਜਾ ਸਕਦੀ।
ਪਹਿਲਾਂ ਟਾਇਰ ਦੀ ਵੇਖ ਲਓ, ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ, ਐਕਸਲ ਵੀ ਟੁੱਟ ਗਿਆ ਉਹਦਾ। ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜਨ ਬਹੁਤ ਜ਼ਿਆਦਾ ਵਾ। ਇਹ ਪੂਰਾ ਟਰਾਲੇ ਦੇ ਉੱਤੇ ਮਾਲ ਆ, ਟਰਾਲੇ ਤੋਂ ਵੀ ਵੱਧ ਹੀ ਹੋਣਾ ਵਾ। ਤੇ ਇਹ ਲ- ਬ- ਬ- ਸਿਰਫ ਪੈਸਿਆਂ ਪਿੱਛੇ ਇਹ ਕੁਛ ਕਰਨ ਦੇ ਆ ਵੀ ਪੈਸੇ ਪਹਿਲਾਂ ਵੇਖ ਲਓ, ਆਪਣੀ ਜਾਨ ਤੇ ਵੇਖ ਲਓ ਨਾਲ। ਇਹ ਇੱਧਰ ਵੇਖੋ ਜੀ, ਪਹਿਲਾਂ ਬਿਆਸ ਵੀ ਹਾਈਟੈਕ ਨਾਕਾ ਵਾ, ਢਿਲਵਾਂ ਵੀ ਹਾਈਟੈਕ ਨਾਕਾ ਵਾ, ਉੱਥੇ ਵੀ ਕੈਮਰੇ ਲੱਗੇ ਆ, ਉਹਦੀ ਰਿਕਾਰਡਿੰਗ ਕਢਾ ਕੇ ਵੇਖ ਲੈਣ। ਉਹ ਵੀ ਅੰਦਰ ਹੀ ਬੈਠੇ ਹੋਣੇ ਆ, ਉਹਨਾਂ ਨੇ ਕਦੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ ਵੀ ਇੰਨਾ ਮਾਲ ਭਰਿਆ ਵਾ ਤੇ ਕਿਉਂ ਇਹਨਾਂ ਨੂੰ ਰੋਕ ਕੇ ਤੇ ਕਿਹਾ ਜਾਵੇ। ਉਹ ਵੀ ਅੰਦਰ ਬੈਠੇ ਹੋਣੇ ਚੁੱਪ ਕਰਕੇ।
ਗੁਰਸੇਵਕ ਜੀ।
ਗੁਰਸੇਵਕ, ਕਿਹੜਾ ਪਿੰਡ ਆਪਣਾ?
ਮਨਿਆਣਾ ਜੀ ਮੇਰਾ ਪਿੰਡ, ਪਿੰਡ ਮਨਿਆਣਾ, ਜ਼ਿਲ੍ਹਾ ਸੰਗਰੂਰ ਜੀ, ਤਹਿਸੀਲ ਮੂਨਕ।
ਜ਼ਿਲ੍ਹਾ? ਤਹਿਸੀਲ? ਇਹ ਕਿੱਥੇ ਚੱਲੇ ਸੀ?
ਮੈਂ ਫੈਕਟਰੀ 'ਚ ਬੁੱਟਰ।
ਕਿਹੜੀ?
ਬੁੱਟਰ ਬੁੱਟਰ।
ਬੁੱਟਰ ਫੈਕਟਰੀ ਹੈ। ਕਿੱਥੋਂ ਲੱਦਿਆ ਸੀ?
ਇਹ ਉੱਚੇ ਪਿੰਡੋਂ ਜੀ।
ਕੀ ਕਾਰਨ ਹੋਇਆ ਕਿ ਸਾਈਡ ਸੂਟ ਵੱਜੀ, ਕੀ ਗੱਲ ਹੋ ਗਈ ਹੈ?
ਨਾ ਜੀ, ਟਾਇਰ ਦਾ ਐਕਸਲ ਟੁੱਟ ਗਿਆ ਪਰਲਾ।
ਐਕਸਲ ਟੁੱਟ ਗਿਆ?
ਹਾਂਜੀ, ਟਾਇਰ ਮੁੱਸ ਗਿਆ।
ਓਕੇ।
ਬ੍ਰੇਕ ਲਾਉਂਦਾ ਸੀਗਾ, ਉੱਧਰੋਂ ਆਉਂਦਾ ਸੀ ਟਰੈਕਟਰ, ਹੌਲੀ ਹੌਲੀ ਆਉਂਦਾ।
ਸਪੀਡ ਤੁਹਾਡੀ ਤੇਜ਼ ਸੀ ਕਿ ਹੌਲੀ?
ਹੌਲੀ ਜਿਹੀ ਤੀ, ਇੰਨੀ ਸਪੀਡ ਨਹੀਂ ਸੀ, ਕਿਉਂਕਿ ਉਰੇ ਖੱਡਾ ਹੀ ਆ, ਖੱਡੇ ਕਰਕੇ ਮੈਂ ਉੱਧਰੋਂ ਹੌਲੀ ਲਿਆਉਂਦਾ ਸੀਗਾ।
ਸਰ ਜੀ, ਮੈਂ R P O Avtar Singh, highway patrolling road ਤੋਂ। ਜੇ ਓਵਰਲੋਡ ਟਰਾਲਾ ਚੱਲਦੇ ਆ ਤੇ ਆਹ ਕਾਰਨ ਹੁੰਦੇ ਆ, ਲੋਕਾਂ ਦਾ ਨੁਕਸਾਨ ਕਰਾਉਂਦੇ ਆ ਰਸਤੇ 'ਚ। ਇਹ ਜੇ ਇੰਨਾ ਜ਼ਿਆਦਾ ਮਾਲ ਤੇ ਲੋਡ ਕੀਤਾ ਵੀ ਮਾੜਾ ਜਿਹਾ ਵੀ ਗਿਆ ਤੇ ਕਿਸੇ ਦਾ ਨੁਕਸਾਨ ਕਰ ਸਕਦਾ ਰਸਤੇ 'ਚ। ਇਹ ਬੰਦ ਹੋਣੇ ਚਾਹੀਦੇ ਆ। ਇਹ ਟਰਾਲੀ ਦਾ ਮਾਲ ਆ, ਟਰਾਲੇ ਦਾ ਮਾਲ ਆ, ਟਰਾਲੇ ਤੋਂ ਵੀ ਜ਼ਿਆਦਾ, ਤੇ ਟਰੈਕਟਰ ਟਰਾਲੀ ਤੇ ਲੋਡ ਕਰਿਆ ਹੋਇਆ। ਬਿਲਕੁਲ ਬਿਲਕੁਲ, ਇਹ ਤੇ ਕੁਦਰਤੀ ਸਾਰਿਆਂ ਦਾ ਕੋਈ ਲਾਗੇ ਨਹੀਂ ਸੀ, ਬਚਾਅ ਹੋ ਗਿਆ, ਤੇ ਜਿਹੜਾ ਲਾਗੇ ਹੁੰਦਾ ਉਹ ਗਿਆ ਸੀ। ਕਾਰ ਵੀ ਗਈ, ਬੰਦਾ ਵੀ ਗਿਆ ਸੀ। ਕੀ ਕਹਿ ਸਕਦੇ ਆ? ਜਾਂ ਇਹਨਾਂ ਨੂੰ ਨਾ ਰੋਕਣਾ ਨਹੀਂ ਚਾਹੀਦਾ ਪੁਲਿਸ ਨੂੰ, ਕੋਈ ਨਜਾਇਜ਼ ਹੈ। ਇੱਕ ਤੂੜੀ ਵਾਲੇ ਝੰਬ ਆ, ਇਹ ਟਰਾਲੀਆਂ ਜਿਹੜੀਆਂ ਇਹ ਗਲਤ ਆ, ਨਜਾਇਜ਼ ਆ, ਇਹ ਹਾਈਵੇ ਤੇ ਚੱਲ ਨਹੀਂ ਸਕਦੀਆਂ ਸਹੀ ਹਿਸਾਬ ਨਾਲ ਦੇਖਿਆ ਜਾਵੇ। ਇਹ ਮੰਗ ਕਰਦੇ ਕਿ ਇਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋਵੇ। ਹੁਣ ਹਜ਼ਾਰਾਂ ਹੀ ਗੱਡੀਆਂ ਖੱਜਲ ਖਰਾਬ ਹੋਣ ਡੀਆਂ ਪਿੱਛੇ ਇਹਨਾਂ ਦੀ ਵਜ੍ਹਾ ਨਾਲ ਲੋਕ ਖਰਾਬ ਹੋ ਰਹੇ ਆ। ਕੋਈ ਪੇਸ਼ੈਂਟ ਹੋ ਸਕਦਾ, ਕੋਈ ਮਰੀਜ਼ ਹੋ ਸਕਦਾ, ਉਹ ਹੁਣ ਪਹੁੰਚ ਜੂਗਾ ਇੰਨੀ ਜਾਮ ਦੇ ਵਿੱਚ ਪਿੱਛੋਂ? ਛੋਟੀ ਜਿਹੀ ਇਹਨਾਂ ਦੀ ਗਲਤੀ ਆ ਤੇ ਸਭ ਦਾ ਨੁਕਸਾਨ ਹੋ ਰਿਹਾ।